ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ। ਜਿਹੜਾ ਮੋਗੇ ਤੋਂ ਬਰਨਾਲੇ ਨੂੰ ਹਾਈਵੇ ਜਾਂਦਾ, ਉਹਦੇ ਉੱਪਰ ਪਿੰਡ ਪੈਂਦਾ ਰਾਮਗੜ੍ਹ, ਨੇੜੇ ਇਹਦੇ ਭਦੌੜ ਰਹਿ ਜਾਂਦਾ ਪਿੰਡ।
ਠੀਕ ਹੈ, ਨੈਕਸਟ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ, ਅਠਾਨਵੇਂ ਸੱਤ ਸੌ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਜਰਸੀ ਵੱਛੀ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਪਲੂਣ ਵੱਛੀ ਨੇ ਸੂਣਾਗਾ।
ਪਲੂਣ ਪਹਿਲਾ ਸੂਆ।
ਹਾਂ ਹਾਂ,
ਦੰਦੋ ਹੈਗੀ ਆਪਣੀ ਇਹ?
ਖੀਰੀ ਆ, ਦੁੱਧ ਦੰਦੀ ਆ।
ਖੀਰੀ ਹੈ, ਦੰਦ ਆਪਾਂ ਦੇਖਿਆ ਖੀਰੀ ਹੈ ਨਾ।
ਹਾਂ ਹਾਂ ਹਾਂ, ਖੀਰੀ ਵੱਛੀ ਆ ਇਹ।
ਸੋ ਦੰਦੋ ਬਿਲਕੁਲ ਖੀਰੀ।
ਹਾਂ, ਸੂਣ ਦੇ ਦੇ ਵੀਰੇ ਇੱਕ ਤਰੀਕ ਨੂੰ ਦਿਨ ਪੂਰੇ।
ਕਹਿ ਕਿ ਦਿਨ ਲੈਂਦੀ ਆ ਸੂਣ ਦੇ ਜੀ? ਤੋਰੀ ਬਾਹਰ ਨੂੰ ਇਹਨੂੰ।
ਹਾਂ,
ਇੱਕ ਹਫਤਾ ਮੰਨ ਕੇ ਚੱਲੀਏ, ਅੱਜ ਹੋ ਗਈ ਤਰੀਕ ਲਗਭਗ
ਅਠਾਰਾਂ।
ਅਠਾਰਾਂ, ਇੱਕ ਤਰੀਕ ਨੂੰ ਹੈ, ਲੈ ਜਾਣੇ ਬਾਰਾਂ ਤੇਰਾਂ ਦਿਨ ਫਿਰ ਹਨਾ।
ਹਾਂ, ਇੱਕ ਤਰੀਕ। ਹਾਂ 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 ਹਾਂ,
ਸੋ ਵੀਰੋ ਬਾਰਾਂ ਤੇਰਾਂ ਦਿਨ ਅਜੇ ਸੂਣ ਚ ਬਾਕੀ ਪਏ ਆ। ਸੋ ਲੇਵਾ ਦੇਖੋ ਬਿਲਕੁਲ ਫਿਟਿੰਗ, ਲੈ ਚੱਲ ਬਾਹਰ ਨੂੰ ਤੋਰਦੀ ਭਾਵੇਂ ਇਹਨੂੰ। ਸੋ ਜਿੰਦ ਜਾਨ ਵਾਲੀ ਤੇ ਫਿੱਟ ਫਾਟ ਲੇਵੇ ਦੀ ਜਮਾ। ਪਲੂਣ ਪਹਿਲਾ ਸੂਆ ਸੂੰਦੀ ਪਈ ਆ, ਮੂੰਹੋਂ ਖੀਰੀ, ਚੰਗੀ ਜਿੰਦ ਜਾਨ ਵਾਲੀ, ਵਧੀਆ ਬਰੀਡ ਵਾਲੀ ਆ। ਥੋੜਾ ਧੱਕਾ ਕਰਦੀ ਆ, ਮੋਹਰੀ ਪਾਈ ਪਈ ਆ। ਮੈਂ ਮੋੜ ਲਿਆ ਵੀਰ, ਮੋੜ ਲਿਆ।
ਔਲ ਕਰਦੀ ਨਾ।
ਠੀਕ ਹੈ। ਸੋ ਪਲਾਈਆਂ ਪਲੂਈਆਂ ਪਾਉਣ ਲੱਗ ਗਈ ਤੇ ਥਣਾਂ 'ਚ ਬਿੱਥੀ ਬੁੱਥੀ ਬਹੁਤ ਚੰਗੀ ਆ। ਤੇ ਮੂੰਹ ਮੱਥਾ ਦਿਖਾ ਦਈਏ ਆਪਾਂ ਇਹਦਾ। ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਚੰਗੀ ਜਿੰਦ ਜਾਨ ਵਾਲੀ ਰੰਗਬਾਜ਼ ਵਾਲੀ ਜਰਸੀ ਆ। ਪਲੂਣ ਪਹਿਲਾ ਸੂਆ, ਲੈ ਚੱਲ ਬੰਨ ਦੇ ਇਹਨੂੰ। ਸੋ ਦੇਖੋ ਮੱਥੇ ਦੇ ਟੋਆ ਤੇ ਲੇਵੇ ਦੀ ਪੂਰੀ ਖਬਰਦਾਰ ਆ। ਪਲੂਣ ਪਹਿਲਾ ਸੂਆ ਸੂੰਦੀ ਆ। ਆਪਾਂ ਪੁੱਛ ਲੈਂਦੇ ਰਿਕਾਰਡ ਵੀ ਦੁੱਧ ਕਿੰਨਾ ਕੁ ਪਾ ਦੂਗੀ ਇਹ। ਤੇ ਵੀਰੇ ਇਹਦੇ ਰਿਕਾਰਡ ਵਗੈਰਾ ਮਾਂ ਦਾ ਕੁਛ ਪਤਾ ਆਪਾਂ ਨੂੰ ਕੀ ਰਿਕਾਰਡ ਸੀਗਾ?
ਮਾਂ ਦਾ ਇਹਦੀ ਦਾ ਵੀਰੇ ਸਤਾਈ ਅਠਾਈ ਲੀਟਰ ਦੁੱਧ ਸੀਗਾ, ਤੇ ਇਹਦੀ ਝਾਕ ਆ ਉਮੀਦ ਆ ਵੀ ਵੀਹ ਤੋਂ ਬਾਹਰ ਪੱਚੀ ਦੇ ਲਗਭਗ, ਵੀਹ ਤੋਂ ਪੱਚੀ ਲੀਟਰ ਦੇ ਲਗਭਗ ਦੇ।
ਠੀਕ ਹੈ, ਮੰਨ ਕੇ ਜਿਹੜਾ ਜੱਟ ਸੌਦਾ ਜਾਂ ਬਾਈ ਤੇਈ ਕਿਲੋ ਵਾਲੀ ਹੈਗੀ ਆ।
ਹਾਂ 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 ਹਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਤੇ ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ। ਠੀਕ ਹੈ, ਗੁੱਠਾ ਤੇ ਥਾਣਾ ਪੂਰੇ।
ਤੇ ਬਾਕੀ ਹਜੇ ਬਣੂ ਬਣੂ ਚੰਗੀ।
ਤੇ ਭਾਅ ਇਹਦਾ ਕੀ ਰੱਖਿਆ?
ਭਾ ਇਹਦਾ ਵੀਰੇ ਮੁੱਲ ਨੱਬੇ ਹਜ਼ਾਰ ਕਰ, ਮਾਣ ਤਾਣ ਹੋ ਜਾਊਗਾ ਇਹ ਵੀ।
ਮਾਨਤਾਨ ਹੋ ਜਾਊਗਾ। ਤੇ ਅੱਗੇ ਦੂਜੇ ਨੰਬਰ ਜਿਹੜੀ ਪਲੂਣ ਕੱਟੀ ਦੇਖਦੇ ਹਾਂ ਆਪਾਂ,
ਇਹ ਵੀਰੇ ਸੂਈ ਤਾਜ਼ੀ ਆ, ਇਹਦੇ ਥੱਲੇ ਹੁਣੀ ਖਾਲੀ ਕਰਕੇ ਬਸ ਇਹ
ਬੱਚਾ ਇਹਦੇ ਪਿੱਛੇ ਆ ਗਿਆ ਆਪਣਾ ਆਹ ਨੀਲੀ ਰਾਵੀ ਦਾ ਦੇਤਾ ਹਨਾ, ਨੀਲੀ ਰਾਵੀ ਦਾ ਕੱਟਾ।
ਮੇਲ ਕਾਫ ਆ ਇਹਦੇ ਥੱਲੇ। ਹਾਂ, ਨੀਲੀ ਰਾਵੀ ਦਾ ਬੱਚਾ। ਹਾਂ, ਇਹਨੂੰ ਸੂਈ ਨੂੰ ਵੀਰੇ ਅੱਜ ਹੋਊਗਾ ਪੰਜਵਾਂ ਦਿਨ ਹੋਊਗਾ ਚੌਥਾ।
ਤੇ ਕਿੰਨਵਾਂ ਦਿਨ ਆ ਸੂਈ ਨੂੰ? ਪੰਜਵਾਂ ਦਿਨ।
ਹਾਂ,
ਤੇ ਕਿੰਨੇ ਕੁ ਬੋਲੇ ਤੋਂ ਸਾਫ਼ ਕਰੀਏ ਆਪਾਂ?
ਹੁਣ ਵੀਰੇ ਦਸ ਕਿਲੋ ਹੋਊਗਾ ਜੀ।
ਸਟਾਰਟਿੰਗ ਮੰਨ ਕੇ ਚੱਲੋ ਵੀ ਇਹਦੀ ਸਾਢੇ ਚਾਰ ਕਿਲੋ ਡੰਗ ਦੀ ਹੈਗੀ ਆ, ਨੌ ਕਿਲੋ ਤੋਂ ਬਾਹਰ ਦੀ ਸਟਾਰਟਿੰਗ ਹੈਗੀ ਆ।
ਹਾਂ ਹਾਂਜੀ, ਹਾਂ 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 ਹਾਂ, ਆਪਣੀ ਇਹ ਲਈ ਵੀ ਥੋੜੀ ਜਿਹੀ ਉਧਰ ਉਧਰ ਕੇ ਥੋੜੀ ਸੂਬੀ ਸੀ, ਆਪਣੇ ਕੋਲੇ ਦਿਨ ਪਹਿਲਾਂ ਸੂਬੀ ਸੀ ਤੇ ਬਾਕੀ ਹਾਂ, ਹੁਣ ਦੁੱਧ ਤੇ ਆਉਣ ਲੱਗ ਗਿਆ, ਦੁੱਧ ਨੂੰ ਠੀਕ ਆ।
ਠੀਕ ਹੈ, ਇੱਕ ਅੱਧਾ ਦਿਨ ਪਹਿਲਾਂ ਸੂਪੀ। ਠੀਕ ਹੈ, ਤੇ ਆਪਾਂ ਨਿਚੋੜ ਦਿੰਦੇ ਹੋਵਾਂਗੇ ਨਿੰਬੂ ਵਾਂਗੂ ਜਮਾਂ।
ਜਮਾ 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 ਜਮਾ।
ਹੁਣ ਸ਼ਾਮ ਦੀ ਚਵਾਈ ਕਰਨੀ ਹੈ।
ਹਾਂ, ਹੁਣ ਚੁਆਈ ਕਰਨੀ ਹੈ ਵੀਰੇ, ਸਵੇਰ ਛੇ ਵਜੇ ਦੀ ਚੁਆਈ ਹੋਈ ਵੀ ਆ।
ਸੋ ਸ਼ਾਮ ਦੀ ਚਵਾਈ ਇਹਦੀ ਕਰਨੀ ਹੈ। ਤੇ ਦੋ ਕਵਾਲ ਥੱਲੋਂ ਵਾਈਟ ਆ ਹਨਾ।
ਹਾਂ
ਤੇ ਝੋਟੀ ਜਮਾਂ ਜਾਮਣ ਵਰਗੀ ਕਾਲੀ ਆ, ਟੀਕਾ ਲੱਗਿਆ ਉਹ ਸੀ ਨੀਲੀ ਰਾਵੀ ਦਾ ਇਹਦੇ।
ਹਾਂ ਹਾਂ ਹਾਂ, ਹਾਂਜੀ ਹਾਂ, ਮੂੰਹੋਂ ਚਾਰ ਦੰਦ ਹੈ।
ਮੂੰਹੋਂ ਚਾਰ ਦੰਦ।
ਤੇ ਥਣ ਥੁਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ ਤੇ ਥੋੜੀ ਦੇਰ ਭਲਾ ਹੈਗੀਆਂ ਹਲੇ ਹਨਾ।
ਹਾਂ, ਬਾਕੀ ਹਜੇ ਹਜੇ ਤਾਂ ਨਿਖਰੂਗੀ, ਜਿਵੇਂ ਜਿਵੇਂ ਚਵਾਈਆਂ ਹੋਣਗੀਆਂ ਉਵੇਂ ਉਵੇਂ ਦੁੱਧ ਤੇ ਆਉਣਾ ਹਜੇ।
ਤੇ ਬਾਕੀ ਬੈਠ ਪਿੱਠ ਪੁੱਠ ਦੀ ਬਣਤਰ ਚੌੜੀ ਚੂੜੀ ਰਾਜੀ ਬਹੁਤ ਆ।
ਹਾਂਜੀ, ਹਾਂ ਹਾਂ, ਬਾਕੀ ਸਾਂਭੀ ਵੀ ਆ ਚੰਗੀ, ਮਾਂ ਮੂੰਹ ਦਾ ਵੀ ਰਿਕਾਰਡ ਚੰਗਾ ਸੀਗਾ।
ਤੇ ਇਹਦਾ ਭਾਅ ਕੀ ਕਰਦੇ ਆ?
ਇਹਦਾ ਭਾਅ ਇੱਕ ਪੰਤਾਲੀ ਕਰਦੇ ਨੇ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂ ਹਾਂ,
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਬੱਚਾ ਦੇਖੋ ਨੀਲੀ ਰਾਵੀ ਦਾ ਪਿੱਛੇ ਇਹਦੇ ਮੇਲ ਕਾਫਾ ਤੁਸੀਂ ਦੇਖ ਸਕਦੇ ਹੋ, ਚਾਰੇ ਪੈਰ ਵਾਈਟ ਆ ਤੇ mura ਦੀ ਝੋਟੀ ਤੋਂ ਨੀਲੀ ਰਾਵੀ ਦਾ ਬੱਚਾ ਪੈਦਾ ਹੋਇਆ ਵਾ। ਸੋ ਸਿੰਗੀ ਸੁੰਗੀ ਦੇਖੋ, ਮੱਥੇ ਤੋਂ ਨੀਵੀਂ ਜਮਾ ਹਨਾ ਪੂਰੀ।
ਬਾਕੀ ਠੰਡੀ ਸੀਲ ਆ, ਕੋਈ ਔਲ ਵਗੈਰਾ ਨਹੀਂ ਕਰਦੀ।
ਠੀਕ। ਸੋ ਕੁਆਲਿਟੀ ਆ ਝੋਟੀ ਵਿੱਚ, ਨਵੇਂ ਹਾਣ ਦੇ ਵਿੱਚ ਦਿਖਾਈ ਦਿਓ। ਬਾਕੀ ਪਿੱਠ ਪੁੱਠ ਦੀ ਬਣਤਰ ਚੌੜੀ ਦੇਖੋ ਬੈਕ ਸਾਈਡ ਤੋਂ, ਸਾਨਾ ਵਰਗੀ ਚੌੜੀ ਪਈ ਹੈ ਜਮਾ। ਤੇ ਚੌਥਾ ਪੰਜਵਾਂ ਦਿਨ ਸੂਈ ਨੂੰ ਹੋਇਆ ਹਾਲੇ, ਜਦੋਂ ਮੇਲਾ ਮੈਲਾ ਮੈਲਾ ਮੂਲਾ ਮਾਰੂ ਮਹੀਨਾ ਲੱਗ ਜੂ ਝੋਟੀ ਨੂੰ ਪਲੂਣ ਦੇ ਉੱਤੇ ਆਉਂਦੀ ਹਨਾ ਮਹੀਨਾ।
ਹਾਂ ਹਾਂ, ਠੰਡੀ ਸੀਲ ਆ, ਕੋਈ ਐ ਨੀ ਦਿੱਕਤ ਵਾਲੀ ਗੱਲ ਨਹੀਂ, ਜਿੱਥੇ ਮਰਜ਼ੀ ਖੜਾ ਲਓ।
ਕੋਈ ਔਲ ਵਗੈਰਾ ਤਾਂ ਨਹੀਂ ਕਰਦੀ?
ਨਾ ਨਾ, ਬਾਲਟੀ ਧਰ ਕੇ ਚਵਾਵਾਂਗੇ ਵੀਰੇ।
ਮੁੱਲ ਇਹਦਾ ਇੱਕ ਲੱਖ ਮਾਨਤਾਨ ਹੋ ਜਾਊਗਾ।
ਪੰਤਾਲੀ ਹਜ਼ਾਰ। ਹਾਂ, ਮਾਨਤਾਨ ਹੋ ਜਾਊਗਾ, ਅਗਲਾ ਵੀ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ, ਬਾਲਟੀ ਧਰ ਕੇ, ਕੋਈ ਚੱਕਰ।
ਠੀਕ ਹੈ। ਸੋ ਵੀਰੋ ਬਾਲਟੀ ਝਰ ਕੇ ਚਵਾ ਕੇ ਵੀਰ ਕਹਿੰਦਾ ਦੇਵਾਂਗੇ। ਤੇ ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ, ਰਾਜੀ ਰੂਜੀ ਸਮੀ ਵਾਲੀ ਵੀ ਝੋਟੀ ਬਹੁਤ ਜ਼ਿਆਦੇ ਆ। ਪਹਿਲਾ ਸੂਆ ਪਲੂਣ ਸੂਈ ਸਵਾਈ, ਬੱਚਾ ਮੇਲ ਕਾਫਾ, ਕਟਾ ਇਹਦੇ ਪਿੱਛੇ ਨੀਲੀ ਰਾਵੀ ਦਾ ਮੇਲ ਕਾਫ। ਸੋ ਦੇਖੋ ਝੋਟੀ ਦੇਖੋ ਬਰੀਕੇ ਬਰੂਕੇ, ਮੂਹਰਲੇ ਸੂਏ ਨੂੰ ਦੋ ਸਵਾ ਦੋ ਦੋ ਸਵਾ ਦੋ ਵਾਲਾ ਗੇਅਰ ਠੋਕਣਾ ਇਹਨੇ। ਤੇ ਥਣਾ ਥਣਾ ਦੀ ਪੂਰੀ ਸਾਫ ਆ ਹਨਾ,
ਹਾਂ ਹਾਂ, ਚਵਾਈ ਚੁਈ ਦੀ ਬਿਲਕੁਲ ਵਧੀਆ ਵੀਰੇ, ਬੱਚੇ ਬੁੱਚੇ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ।
ਵਧੀਆ ਬੱਚਾ ਬੁੱਚਾ ਚੱਟਦੀ ਹੈ। ਠੀਕ ਹੈ, ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਇੱਕ ਦੋ ਨੰਬਰ ਬੋਲ ਦੇਣਾ ਵੀਰੇ, ਇੱਕ ਤਾਂ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ, ਇੱਕ ਅਠਾਨਵੇਂ ਇੱਕ ਤਰਤਾਲੀ ਚੁਹੱਤਰ ਅੱਠ ਸੈਂਤੀ।
ਠੀਕ ਹੈ। ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ, ਦੋ ਨਾਗ ਸੇਲ ਆ।
ਹਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।